ਚਾਰ ਰਾਊਂਡ 'ਚ ਹੀ ਇਹਨਾਂ ਦਾ ਕੰਮ ਹੋ ਗਿਆ, ਕੋਈ 400 ਪਾਰ ਨਹੀਂ, ਹੁਣ ਤਾਂ ਬੇੜਾ ਹੀ ਪਾਰ ਨਹੀਂ ਹੋ ਰਿਹਾ, ਤੁਸੀਂ 400 ਪਾਰ ਦੀ ਗੱਲ ਛੱਡ ਦਿਓ।
ਅੱਜ ਅੰਮ੍ਰਿਤਸਰ ਵਿਖੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਉਮੀਦਵਾਰਾਂ, ਪਾਰਟੀ ਅਹੁਦੇਦਾਰਾਂ ਤੇ ਵਲੰਟੀਅਰਸ ਦੇ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ ਵਿਚਾਰਾਂ ਕੀਤੀਆਂ ਨੇ। ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਮੁੰਬਈ ਲਈ ਰਵਾਨਾ ਹੋ ਗਏ। ਮਾਨ ਨੇ ਦਾਅਵਾ ਕੀਤਾ ਹੈ ਕਿ ਪ੍ਰਚਾਰ ਦੇ ਵਿੱਚ ਆਮ ਆਦਮੀ ਪਾਰਟੀ ਦੇਸ਼ ਭਰ 'ਚ ਪਹਿਲੇ ਨੰਬਰ ਤੇ ਹੈ। ਦਾਅਵਾ ਕੀਤਾ ਕਿ ਜਿੱਥੇ ਵੀ ਉਹ ਜਾ ਰਹੇ ਨੇ, ਲੋਕਾਂ ਦਾ ਖੂਬ ਪਿਆਰ ਮਿਲ ਰਿਹਾ ਹੈ।
ਔਰ ਮੈਂ ਤੁਹਾਨੂੰ ਅੱਜ ਖੁਸ਼ਖਬਰੀ ਵੀ ਦੇ ਦਿੰਦਾ, 4 ਰਾਊਂਡ ਹੋ ਗਏ, 3 ਰਹਿ ਗਏ, 4 ਰਾਊਂਡ 'ਚ ਹੀ ਇਹਨਾਂ ਦਾ ਕੰਮ ਹੋ ਗਿਆ, ਕੋਈ 400 ਪਾਰ ਨਹੀਂ, ਹੁਣ ਤਾਂ ਬੇੜਾ ਹੀ ਪਾਰ ਨਹੀਂ ਹੋ ਰਿਹਾ, ਤੁਸੀਂ 400 ਪਾਰ ਦੀ ਗੱਲ ਛੱਡ ਦਿਓ। ਤੇ ਹੁਣ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਹੁਣ ਜਿਹੜੇ ਐਗਜ਼ਿਟ ਪੋਲ ਦੇ ਜਾਂ ਕੋਈ ਲੀਕ ਹੋਏ ਨੇ ਡਾਟਾ, ਉਹਦੇ ਵਿੱਚ ਇਹ ਬਿਲਕੁਲ ਗੱਲ ਕਲੀਅਰ ਤੇ ਸਾਫ਼ ਹੋ ਰਹੀ ਹੈ ਕਿ ਮੋਦੀ ਦੀ ਸਰਕਾਰ ਨਹੀਂ ਬਣ ਰਹੀ, ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਨਾਮ ਲਿਖਿਆ ਜਾਊ। ਸੋ ਇਸ ਕਰਕੇ ਮੈਂ ਬਹੁਤਾ ਟਾਈਮ ਨਹੀਂ ਲੈਣਾ ਕਿਉਂਕਿ ਅੱਗੇ ਇਹਨਾਂ ਨੇ ਜਾਣਾ ਹੈ। ਮੈਂ ਸਿਰਫ ਇੰਨਾ ਹੀ ਕਹੂੰਗਾ, ਜਿਸ ਤਰ੍ਹਾਂ ਦੀ ਏਕਤਾ, ਜਿਸ ਤਰ੍ਹਾਂ ਦੀ ਆਪਸ 'ਚ ਭਾਈਚਾਰਕ ਸਾਂਝ ਤੁਸੀਂ ਦਿਖਾਈ ਹੈ, ਉਹਦੇ ਵਾਸਤੇ ਮੈਂ ਤੁਹਾਨੂੰ ਸਲਾਮ ਕਰਦਾ, ਕਿਉਂਕਿ ਪਾਰਟੀ 'ਚ ਕਈ ਵਾਰੀ ਇੱਕ ਦੂਜੇ ਨਾਲ ਵੀ ਤਲਖੀਆਂ ਹੋ ਜਾਂਦੀਆਂ ਨੇ, ਇਲੈਕਸ਼ਨ ਵੇਲੇ ਜ਼ਿਆਦਾ ਹੋ ਜਾਂਦੀਆਂ ਨੇ, ਇਹ ਮਨੁੱਖੀ ਫਿਤਰਤ ਹੈ। ਆਪਣੀ ਤਾਂ ਲੱਖਾਂ ਕਰੋੜਾਂ ਲੋਕਾਂ ਦੀ ਪਾਰਟੀ ਹੈ, ਉਹ ਇੱਕ ਬਿੱਗ ਬੌਸ ਚੱਲਦਾ, ਉਹ 10-15 ਹੀ ਹੁੰਦੇ ਨੇ, 3-4 ਦਿਨਾਂ ਬਾਅਦ ਉਹ ਆਪਸ 'ਚ ਲੜਨ ਨੂੰ ਲੱਗ ਜਾਂਦੇ ਨੇ, ਕਿਸੇ ਦੇ ਕਿਸੇ ਨਾਲ ਗਰੁੱਪ ਬਣ ਜਾਂਦਾ, ਕਿਸੇ ਦਾ ਕਿਸੇ ਨਾਲ। ਪਰ ਤੁਸੀਂ ਲੱਖਾਂ ਦੀ ਗਿਣਤੀ 'ਚ ਹੋਣ ਦੇ ਬਾਵਜੂਦ ਵੀ ਕੋਈ ਮੈਨੂੰ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਆਈ ਕਿ ਫਲਾਨੇ ਨੇ ਫਲਾਨੇ ਨੂੰ ਐਂ ਕਹਿ ਤਾ, ਫਲਾਨੇ ਨੇ ਕੋਈ ਆਹ ਗੱਲ ਉਹਨੂੰ ਐਂ ਕਹਿ ਤਾ, ਉਹ ਉੱਥੇ ਲੜ ਪਏ, ਉਹਨੇ ਆਹ ਕਰਤਾ। ਸੋ ਇਸ ਕਰਕੇ ਮੈਂ ਅਰਵਿੰਦ ਜੀ ਨੂੰ ਕਿਹਾ ਕਿ ਆਪਾਂ ਉਹਨਾਂ ਨੂੰ ਮਿਲ ਕੇ ਆਈਏ, ਸ਼ਾਬਾਸ਼ੀ ਦਈਏ। ਕਹਿੰਦੇ ਜ਼ਰੂਰ ਰੱਖੋ, ਸਾਰੇ Punjab ਤੋਂ ਬੁਲਾ ਲਓ। ਇਸ ਤੋਂ ਬਾਅਦ ਮੈਂ ਜਾਊਂਗਾ, ਮੇਰਾ ਟਾਂਡਾ ਤੇ ਕਰਤਾਰਪੁਰ ਸਾਹਿਬ, ਕਰਤਾਰਪੁਰ ਜਿਹੜਾ ਸ਼ਹਿਰ ਹੈ, ਉੱਥੇ ਮੇਰੇ ਰੋਡ ਸ਼ੋਅ ਨੇ, ਬਾਅਦ 'ਚ ਇਹ ਚਲੇ ਜਾਣਗੇ, ਮੈਂ ਉੱਥੇ ਰੋਡ ਸ਼ੋਅ ਕਰੂੰਗਾ। ਤੇ ਜਿੱਥੇ ਕਹੋਗੇ, ਜਿੱਥੇ ਬੁਲਾਓਗੇ, ਉੱਥੇ ਆਊਂਗਾ। ਆਹ 12-13 ਦਿਨ ਹੁਣ Punjab ਦੇ ਲੇਖੇ ਲਾ ਦਿਓ, ਥੋੜ੍ਹੇ ਜਿਹਾ ਭਾਵੇਂ ਘਰਦਿਆਂ ਨੂੰ ਕਹਿ ਦਿਓ ਕਿ 12-13 ਦਿਨ ਲਈ ਛੁੱਟੀ ਦੇ ਦਿਓ, ਕਿਉਂਕਿ ਇਹ 12-13 ਦਿਨਾਂ ਨੇ 12-13 ਸੀਟਾਂ ਹੀ ਲਿਆਉਣੀਆਂ। ਮੈਂ ਕਹਿੰਦਾ ਜਿਹੜੇ 13 ਦਿਨ ਨੇ 13-0 ਕਰ ਦਿਓ। ਜਦੋਂ 13-0 ਹੋ ਗਿਆ ਤਾਂ ਅਰਵਿੰਦ ਕੇਜਰੀਵਾਲ ਜੀ ਜਿੱਥੇ ਮਰਜ਼ੀ ਹੋਣ ਉਸ ਵੇਲੇ, ਪਰ ਇਹਨਾਂ ਦਾ ਜਿਹੜਾ ਮਾਣ ਨਾਲ ਸਿਰ ਉੱਚਾ ਹੋਊਗਾ ਕਿ ਮੇਰੇ ਜਿਹੜੇ Punjab ਵਾਲੇ ਨੇ, ਮੇਰੇ Punjab ਦੇ ਬਹਾਦਰ ਲੋਕ ਜਿਹੜੇ ਨੇ, ਉਹਨਾਂ ਨੇ ਆਹ ਕੰਮ ਕਰਕੇ ਦਿਖਾਤਾ।
ਅੰਤਰਿਮ ਜ਼ਮਾਨਤ ਮਿਲਣ ਦੇ ਬਾਅਦ ਲੰਘੇ ਕੱਲ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ Punjab ਆਏ। ਪਹਿਲਾਂ ਗੁਰੂ ਘਰ ਨਤਮਸਤਕ ਹੋਏ, ਫਿਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ 'ਚ ਰੋਡ ਸ਼ੋਅ ਕੱਢਿਆ ਤੇ ਅੱਜ ਉਮੀਦਵਾਰਾਂ ਦੇ ਨਾਲ ਮੀਟਿੰਗ ਕੀਤੀ।